ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਕਰਵਾਇਆ ਗਿਆ ਨਾਈਟ ਕ੍ਰਿਕਟ ਟੂਰਨਾਮੈਂਟ। ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਜੈਤੋ ਦੇ ਵਿਧਾਇਕ ਅਮੋਲਕ ਸਿੰਘ। ਜਾਣਕਾਰੀ ਅਨੁਸਾਰ ਅੱਜ ਦੇਰ ਸ਼ਾਮ ਇੱਥੋਂ ਦੇ ਰਾਮਲੀਲਾ ਗਰਾਊਂਡ ਵਿਖੇ ਪਿਛਲੇ 2 ਦਿਨਾਂ ਤੋਂ ਚੱਲ ਰਹੇ ਨਾਈਟ ਕ੍ਰਿਕਟ ਟੂਰਨਾਮੈਂਟ ਵਿਸ਼ੇਸ਼ ਤੌਰ ਤੇ ਹਲਕਾ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਨੇ ਸ਼ਿਰਕਤ ਕੀਤੀ, ਜਿਨ੍ਹਾਂ ਵੱਲੋਂ ਪਹਿਲਾਂ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਗਈ ਅਤੇ ਬਾਅਦ ਦੇ ਵਿੱਚ ਆਪ ਵੀ ਚੌਕੇ ਛੱਕੇ ਲਗਾਏ ਗਏ। ਇਸ ਮੌਕੇ ਤੇ ਹਲਕਾ ਵਿਧਾਇਕ ਅਮੋਲਕ ਸਿੰਘ ਨੇ ਦੱਸਿਆ ਕਿ ਇਹ ਜੋ ਪ੍ਰੋਗਰਾਮ ਹੈ, ਇਹ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਕੀਤਾ ਗਿਆ ਹੈ।
ਹਾਂਜੀ ਅਮੋਲਕ ਸਾਹਿਬ, ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਜਿਹੜਾ ਹੈਗਾ ਕ੍ਰਿਕਟ ਮੈਚ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਆਓ ਸੁਣਦੇ ਹਾਂ ਕੀ ਕਹਿਣਾ ਹੈ ਵਿਧਾਇਕ ਦਾ।
ਵੇਖੋ, ਪੰਜਾਬ ਸਰਕਾਰ ਨੇ ਬਹੁਤ ਜਿਹੜਾ ਵੱਡਾ ਉਪਰਾਲਾ ਕੀਤਾ, ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਹੈ। ਸੋ ਉਹਦੇ ਤਹਿਤ ਸਾਰੇ ਪੰਜਾਬ 'ਚ ਹੀ ਇੱਕ ਲਹਿਰ ਚੱਲੀ ਵੀ ਆ। ਸੋ ਨਸ਼ਿਆਂ ਦੀ ਰੋਕਥਾਮ ਵਾਸਤੇ ਹਰ ਬੰਦਾ ਹੀ ਜਿਹੜਾ ਇਹ ਵਾਸਤੇ ਸਾਥ ਦੇ ਰਿਹਾ। ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਇਹਨਾਂ ਦੇ ਜ਼ਰੀਏ ਵੀ ਇਹ ਕੰਮ ਇਕੱਲਾ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਜਾਂ ਕਿਸੇ ਐਮਐਲਏ ਦੀ ਜਾਂ ਕਿਸੇ ਪੱਤਰਕਾਰ ਜਾਂ ਕਿਸੇ ਦੀ ਜ਼ਿੰਮੇਵਾਰੀ ਨਹੀਂ, ਇਹ ਸਾਰਿਆਂ ਦੀ ਆਪਣੀ। ਸੋ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਨਸਲਾਂ ਨੂੰ ਬਚਾਉਣ ਵਾਸਤੇ ਜਿਹੜੀ ਯੁੱਧ ਛੇੜਿਆ ਗਾ। ਵੇਖੋ, ਜੇ ਨਸ਼ਾ ਹੀ ਚੱਲਦਾ ਰਿਹਾ ਤਾਂ ਆਪਣੇ ਪੰਜਾਬ 'ਚ ਜਵਾਨੀ ਨਾ ਬਚੀ, ਭਵਿੱਖ ਨਾ ਬਚਿਆ, ਤੇ ਫਿਰ ਕਾਹਦੇ ਐਮਐਲਏ, ਕਾਹਦੀ ਇਹ ਸਰਕਾਰ ਤੇ ਸਾਰਾ ਕੁਝ ਪ੍ਰਸ਼ਾਸਨ ਵੀ ਕਾਹਦਾ। ਸੋ ਉਸੇ ਤਹਿਤ ਅਸੀਂ ਸੋਚਿਆ ਸੀ, ਹਰ ਵਾਰੀ ਮੁੰਡੇ ਟੂਰਨਾਮੈਂਟ ਕਰਾਉਂਦੇ ਆ, ਮੈਂ ਹਮੇਸ਼ਾ ਹੀ ਹੁੰਦਾ। ਸੋ ਐਤਕੀ ਵੀ ਇਹਨਾਂ ਨੇ ਗੱਲ ਕੀਤੀ ਸੀ ਤੇ ਅਸੀਂ ਕਿਹਾ ਸੀਗਾ ਵੀ ਜਿਹੜਾ ਟਾਈਟਲ ਆ ਅਸੀਂ ਉਹ ਰੱਖਾਂਗੇ ਵੀ ਯੁੱਧ ਨਸ਼ਿਆਂ ਵਿਰੁੱਧ। ਸੋ ਇਹਨਾਂ ਦੀ ਕਮੇਟੀ ਨੇ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਵਾਂ ਟੂਰਨਾਮੈਂਟ ਦਾ ਆਗਾਜ਼ ਕੀਤਾ। ਮੈਂ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਬਿਲਕੁਲ, ਇਹ ਜਿਹੜਾ ਟੂਰਨਾਮੈਂਟ ਹੈ ਕਿੰਨੇ ਦਿਨ ਚੱਲੇਗਾ ਜੀ?
ਇਹ 25 ਤਰੀਕ ਤੱਕ ਹੈ ਜੀ, ਫਾਈਨਲ ਹੋਊਗਾ। ਸੋ ਡੇਲੀ ਹਰ ਰੋਜ਼ ਟੀਮ ਦਾ ਮੈਚ ਹੁੰਦਾ ਗਾ। ਸੋ ਬਹੁਤ ਵਧੀਆ ਇਹਨਾਂ ਨੇ ਜਿਹੜਾ ਪ੍ਰਬੰਧ ਕੀਤਾ। ਸੋ ਹਰ ਸਾਲ ਇਹ ਕਰਾਉਂਦੇ ਆ।
ਤੇ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਕੋਈ ਪ੍ਰਾਈਜ਼ ਵੀ ਰੱਖੇ ਗਏ?
ਬਿਲਕੁਲ, ਹੌਸਲਾ ਅਫਜ਼ਾਈ ਵਾਸਤੇ ਪ੍ਰਾਈਜ਼ ਵੀ ਆ, ਨਾਲ ਟਰੋਫੀ ਵੀ ਆ, ਹਰ ਸਾਲ ਹੀ ਹੁੰਦਾਗਾ। ਸੋ ਐਤਕੀ ਇਹਨਾਂ ਨੇ ਸਾਡੇ ਤੋਂ ਕਰਾ ਲਿਆ, ਸੋ ਅਸੀਂ ਸਾਰਿਆਂ ਨੂੰ ਮੁਬਾਰਕ।
ਐਮਐਲਏ ਸਾਹਿਬ, ਜਿਸ ਤਰ੍ਹਾਂ ਤੁਸੀਂ ਸ਼ਹਿਰਾਂ ਦੇ ਵਿੱਚ ਇਹ ਕਰਵਾ ਰਹੇ ਹੋ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਨੌਜਵਾਨੀ ਪੀੜ੍ਹੀ ਵਾਸਤੇ ਪ੍ਰੋਗਰਾਮ ਜਿਹੜਾ ਕਰਵਾ ਰਹੇ ਹੋ, ਕੋਈ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਹੈ?
ਬਿਲਕੁਲ, ਜਦੋਂ ਵੀ ਕੋਈ ਖਿਡਾਰੀ ਕਿਸੇ ਵੀ ਪਿੰਡ ਦਾ ਮੇਰੇ ਕੋਲੇ ਆਉਂਦਾ, ਸੋ ਮੈਂ ਹਮੇਸ਼ਾ ਉੱਥੇ ਕਹਿ ਕੇ ਆਉਂਦਾ ਤੇ ਵੀ ਜੇ ਕਿਸੇ ਵੀ ਖਿਡਾਰੀ ਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਕਿਸੇ ਵੀ ਮਤਲਬ ਕਿਸੇ ਵੀ ਚੀਜ਼ ਦੀ ਲੋੜ ਆ, ਜੇ ਖਿਡਾਰੀ ਨੇ ਖੇਡਣ ਜਾਣਾ ਜਾਂ ਕੋਈ ਉਹਨੂੰ ਖੇਡਾਂ ਦਾ ਸਮਾਨ ਚਾਹੀਦਾ, ਬੂਟ, ਕੱਪੜੇ, ਕਿੱਟ, ਕੁਛ ਵੀ ABCD, ਅਸੀਂ ਹਮੇਸ਼ਾ ਤਿਆਰ ਬਰ ਤਿਆਰ ਆ। ਕਿਉਂਕਿ ਵੇਖੋ, ਜੇ ਜਵਾਨੀ ਖੇਡਾਂ ਵੱਲ ਜਾਊਗੀ, ਪੜ੍ਹਾਈ ਵੱਲ ਧਿਆਨ ਦਊਗੀ, ਤਾਂ ਇਹਨਾਂ ਨਸ਼ਿਆਂ ਤੋਂ ਬਚੀ ਰਹੂਗੀ। ਸੋ ਉਸੇ ਤਹਿਤ ਸਾਨੂੰ ਲੱਗਦਾ ਸੀਗਾ ਵੀ ਬੱਚਿਆਂ ਦਾ ਰੁਝਾਨ ਜਿਹੜਾ ਖੇਡਾਂ ਵੱਲ ਵਧੂਗਾ। ਸੋ ਜਦੋਂ ਬਿਲਕੁਲ ਅਸੀਂ ਜਿੰਮ ਵੀ ਹਰ ਇੱਕ ਪਿੰਡ 'ਚ ਦੇ ਰਹੇ ਹਾਂ ਉਸੇ ਤਹਿਤ ਹੀ। ਸੋ ਮੇਰਾ ਇਹ ਟੀਚਾ ਹੈਗਾ ਵੀ ਜੈਤੋ ਹਲਕੇ ਦਾ ਘੱਟੋ ਘੱਟ ਕੋਈ ਪਿੰਡ ਇਹੋ ਜਿਹਾ ਨਾ ਰਵੇ ਜਿੱਥੇ ਜਿੰਮ ਨਾ ਹੋਵੇ। ਸੋ ਸਾਡੀ ਇਹ ਕੋਸ਼ਿਸ਼ ਆ, ਉਸੇ ਤਹਿਤ ਹੀ ਅਸੀਂ ਅੱਜ ਇੱਥੇ ਜਿਹੜਾ ਪ੍ਰੋਗਰਾਮ ਕਰਾ ਰਹੇ
ਐਮਐਲਏ ਸਾਹਿਬ, ਵੈਸੇ ਕਹਿਣਾ ਤਾਂ ਹੁੰਦਾ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲੀ ਹੈ, ਪਰ ਨਸ਼ਾ ਫਿਰ ਵੀ ਰੋਕਥਾਮ ਕਰ ਰਿਹਾ। ਇਹਦੇ ਵਾਸਤੇ ਕਿਤੇ ਨਾ ਕਿਤੇ ਤੁਸੀਂ ਪਹਿਲਾਂ ਕਿਹਾ ਵੀ ਇਕੱਲਾ ਐਮਐਲਏ ਜਾਂ ਸਰਕਾਰ ਜਾਂ ਪ੍ਰਸ਼ਾਸਨ ਨਹੀਂ ਨਸ਼ਾ ਰੋਕ ਸਕਦਾ, ਕੁਝ ਨਾ ਆਪ ਵੀ ਕੰਟਰੋਲ ਕਰਨਾ।
ਹਾਂ। ਬਿਲਕੁਲ।
ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ?
ਵੇਖੋ, ਮੈਂ ਤੁਹਾਡੇ ਜਰੀਏ ਇਹੀ ਅਪੀਲ ਕਰ ਸਕਦਾ ਸਾਰੇ ਲੋਕਾਂ ਨੂੰ, ਆਓ ਰਲ ਮਿਲ ਕੇ ਇਸ ਮੁਹਿੰਮ ਦਾ ਹਿੱਸਾ ਬਣੀਏ। ਜਿੱਥੇ ਤੁਹਾਨੂੰ ਲੱਗਦਾ ਨੰਬਰ ਦਿੱਤਾ ਸਰਕਾਰ ਨੇ, ਉਹਦੇ ਤੇ ਕਾਲ ਕਰੋ। ਤੁਹਾਡੀ ਆਇਡੈਂਟੀਟੀ ਹੈ ਜਿਹੜੀ ਉਹ ਕਦੇ ਵੀ ਜੱਗ ਜ਼ਾਹਰ ਨਹੀਂ ਕੀਤੀ ਜਾਊਗੀ। ਫਿਰ ਵੀ ਜੇ ਤੁਹਾਨੂੰ ਲੱਗਦਾ ਵੀ ਉੱਥੇ ਵੀ ਨਹੀਂ ਕਾਲ ਕਰਨੀ ਤਾਂ ਸਾਡੇ ਦਫ਼ਤਰ ਨਾਲ ਸੰਪਰਕ ਕਰੋ। ਮੇਰੇ ਜੈਤੋ ਹਲਕੇ ਦੇ ਜਿਹੜੇ ਲੋਕ ਆ, ਜਾਂ ਮੈਨੂੰ ਕਾਲ ਕਰ ਲਓ, ਮੈਨੂੰ ਦੱਸ ਸਕਦੇ ਹੋ। ਸੋ ਉਸ ਤਹਿਤ ਅਸੀਂ ਕਦੇ ਵੀ ਜਿਹੜਾ ਨਸ਼ਾ ਤਸਕਰ ਆ, ਵੈਸੇ ਤਾਂ ਸਾਡੀ ਇਹ ਕੋਸ਼ਿਸ਼ ਹੈ ਵੀ ਉਹਨਾਂ ਦੇ ਜਿਹੜਾ ਬਣਾਈ ਵੀ ਸੰਪਤੀ ਹੈ ਉਹਨੂੰ ਜ਼ਬਤ ਕੀਤਾ ਜਾਵੇ। ਜੇ ਕਿਤੇ ਰਹਿ ਵੀ ਜਾਂਦਾ ਰਹੂਗਾ, ਉਹਨਾਂ ਨੂੰ ਮੈਂ ਵਾਰਨਿੰਗ ਦਿੰਦਾ ਤੁਹਾਡੇ ਜਰੀਏ ਵੀ ਅਸੀਂ ਕਿਸੇ ਨੂੰ ਛੱਡਾਂਗੇ ਨਹੀਂ। ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਇੱਕ ਹੀ ਗੱਲ ਆ।
ਜਿਹੜੀ ਨਸ਼ਾ ਸੰਪਤੀ ਦੀ ਗੱਲ ਕਰਦੇ ਤੁਸੀਂ, ਕਹਿੰਦੇ ਉਹ ਤਾਂ ਛੋਟੀਆਂ ਮੱਛੀਆਂ ਹੈ, ਮਗਰਮੱਛ ਤਾਂ ਕਹਿੰਦੇ ਹੋਊ।
ਵੇਖੋ, ਮੱਛੀਆਂ ਫੜ ਕੇ ਹੀ ਮਗਰਮੱਛ ਫੜਿਆ ਜਾਊਗਾ। ਜਿੰਨਾ ਚਿਰ ਲੈਣ ਨਾਲ ਲੈਣ ਜੁੜਦੀ ਹੈ। ਇਹ ਤਿਆਰੀ ਅੱਜ ਦੀ ਨਹੀਂ ਚੱਲ ਰਹੀ। ਜਿਹੜੇ ਅੱਜ ਹੁਣ ਆਪਾਂ ਘਰਾਂ ਦੀ ਜਿਹੜੀ ਘਰ ਆਪਾਂ ਜ਼ਬਤ ਕਰ ਰਹੇ ਹਾਂ ਜਾਂ ਘਰ ਢਾਹ ਰਹੇ ਹਾਂ, ਇਹ ਤਿਆਰੀ ਅੱਜ ਦੀ ਨਹੀਂ। ਹਰ ਇੱਕ ਪ੍ਰੋਸੀਜਰ ਨੂੰ ਬਹੁਤ ਸਮਾਂ ਲੱਗਦਾ। ਇਹ ਪਿਛਲੇ 3 ਸਾਲਾਂ ਤੋਂ ਤਿਆਰੀ ਚੱਲ ਰਹੀ ਹੈ। ਸੋ ਅੱਜ ਆ ਕੇ ਉਹ ਦੇਖਣ ਲੱਗੀ ਹੈ। ਇਹ ਨਹੀਂ ਸੀਗਾ ਵੀ ਪਹਿਲਾਂ ਨਹੀਂ ਹੋ ਰਿਹਾ ਸੀ, ਹੋ ਰਿਹਾ ਸੀ, ਪਰ ਉਹ ਕਿਤੇ ਨਾ ਕਿਤੇ ਜਿਹੜਾ ਕੰਮ ਆ ਸਰਕਾਰ ਦਾ 3 ਸਾਲਾਂ ਬਾਅਦ ਹੀ ਦਿਸਣ ਲੱਗਦਾ। ਹੁਣ ਤੁਸੀਂ ਵੇਖਦੇ ਵੀ ਹੋਵੋਗੇ, ਸਰਕਾਰ ਦੇ ਬਣਾਏ ਹੋਏ ਸਕੂਲਾਂ 'ਚ ਵੀ ਫੰਡ ਜ਼ਾਹਿਰ ਹੋ ਰਹੇ ਆ, ਸੜਕਾਂ ਵੀ ਬਣਾ ਰਹੇ ਆ, ਨਗਰ ਕੌਂਸਲ ਦੇ ਅੰਡਰ ਵੀ ਅਸੀਂ ਬਹੁਤ ਕੰਮ ਕਰ ਰਹੇ ਆ। ਸੋ ਸਾਰਾ ਕੁਝ ਹੌਲੀ ਹੌਲੀ ਪ੍ਰੋਸੈਸ ਦੇ ਥਰੂ ਹੁੰਦਾ।
ਐਮਐਲਏ ਸਾਹਿਬ, ਇੱਕ ਲਾਸਟ ਸਵਾਲ, ਤੁਸੀਂ ਕੁਝ ਸਮਾਂ ਪਹਿਲਾਂ ਬੱਸ ਸਟੈਂਡ ਦਾ ਉਦਘਾਟਨ ਕੀਤਾ ਸੀ ਜੀ।
ਠੀਕ ਹੈ ਸਰ।
ਉੱਥੇ ਨਾ ਤਾਂ ਅੱਜ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਜਿਹੜੇ ਪੱਖੇ ਹੈ ਕੁਝ ਬੰਦ ਹੈ, ਫਲੱਸ਼ ਬਾਥਰੂਮ ਦੀ ਕਾਫੀ ਦਿੱਕਤ ਹੈ, ਕੀ ਕਹਿਣਾ ਚਾਹੋਗੇ?
ਵੇਖੋ, ਉਸ ਸਮੇਂ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਜੀ ਸੀ, ਉਹਨਾਂ ਨੇ ਉਦਘਾਟਨ ਕਰਾਇਆ ਸੀਗਾ ਸਾਡੇ ਤੋਂ। ਮੈਨੂੰ ਨੁਮਾਇੰਦਾ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਮੈਂ ਉਹਨਾਂ ਦਾ ਹਰ ਇੱਕ ਕੰਮ 'ਚ ਸਾਥ ਦੇਵਾਂ, ਪਰ ਕੁਝ ਕਮੀਆਂ ਉਹਨਾਂ ਵੱਲੋਂ ਰਹਿ ਗਈਆਂ। ਹੁਣ ਮੈਨੂੰ ਪੂਰਾ ਯਕੀਨ ਆ ਸਾਡੇ ਡਾਕਟਰ ਹਰੀਸ਼ ਜੀ ਉਹ ਕਮੀਆਂ ਪੂਰੀਆਂ ਕਰਨਗੇ, ਦੂਰ ਕਰਨਗੇ। ਸੋ ਬਹੁਤ ਛੇਤੀ ਸਾਰਾ ਕੁਝ ਸਹੀ ਹੋਊ।
Thank you sir. Komal ji, ਯੁੱਧ ਨਸ਼ਾ ਵਿਰੁੱਧ ਮੈਚ ਕਰਵਾਇਆ ਜਾ ਰਿਹਾ ਹੈ ਕ੍ਰਿਕਟ ਮੈਚ, ਕੀ ਕਹਿਣਾ ਚਾਹੋਗੇ?
ਆਹ ਜੋ ਮੈਚ ਹੋ ਰਿਹਾ ਸਰ ਇੱਥੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਮੈਚ ਕਰਵਾਇਆ ਹੈ। ਤੇ ਆ ਜੋ ਤੁਸੀਂ ਬੱਚਿਆਂ ਦੇ ਡਰੈਸਾਂ ਪਾਈਆਂ ਦੇਖ ਰਹੇ ਹੋ, ਆ ਐਮਐਲਏ ਸਾਹਿਬ ਨੇ ਸਾਨੂੰ ਟੂਰਨਾਮੈਂਟ ਸ਼ੁਰੂ ਹੋਣ ਤੋਂ ਪਹਿਲਾਂ ਹੀ 51,000 ਰੁਪਏ ਦੀ ਰਾਸ਼ੀ ਦੇ ਦਿੱਤੀ ਸੀ ਤੇ ਹੋਰ ਵੀ ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਹੋਰ ਵੀ ਕਿਸੇ ਵੀ ਚੀਜ਼ ਦੀ ਲੋੜ ਹੈ, ਲਾਈਟਾਂ ਜੋ ਤੁਸੀਂ ਦੇਖ ਰਹੇ ਹੋ ਆ ਵੀ ਐਮਐਲਏ ਸਾਹਿਬ ਨੇ ਲਵਾਈਆਂ ਤੇ ਉਹਨਾਂ ਨੇ ਸਾਨੂੰ ਹੌਸਲਾ ਦਿੱਤਾ ਸੀ ਵੀ ਤੁਸੀਂ ਟੂਰਨਾਮੈਂਟ ਕਰਾਓ ਯੁੱਧ ਨਸ਼ਿਆਂ ਵਿਰੁੱਧ ਤੇ ਮੈਂ ਤੁਹਾਡੇ ਨਾਲ ਆ, ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਹਮੇਸ਼ਾ ਉਹ ਸਾਡੇ ਸਪੋਰਟ ਤੇ ਹੀ ਰਹਿੰਦੇ ਆ ਜੀ।
ਤੇ ਕੀ ਪਰਪਸ ਕੀ ਸੀ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ?
ਇਹਦਾ ਪਰਪਸ ਆ ਸੀ ਟੂਰਨਾਮੈਂਟ ਦਾ ਵੀ ਜਿਹੜੇ ਬੱਚੇ ਜਾਂ ਕੋਈ ਅੱਜ ਕੱਲ ਤੁਸੀਂ ਸਮਾਂ ਦੇਖ ਰਹੇ ਹੋ ਪੰਜਾਬ ਵਿੱਚ ਮਾੜਾ ਹਾਲ ਚੱਲ ਰਿਹਾ ਹੈ, ਉਹਨਾਂ ਬੱਚਿਆਂ ਨੂੰ, ਨਵੇਂ ਮੁੰਡਿਆਂ ਨੂੰ, ਪੁਰਾਣੇ ਖਿਡਾਰੀਆਂ ਨੂੰ ਵੀ ਨਸ਼ਿਆਂ ਤੋਂ ਦੂਰ ਕੀਤਾ ਜਾਵੇ ਤੇ ਉਹਨਾਂ ਦਾ ਜਿਹੜਾ ਜ਼ਿਆਦਾ ਸਮਾਂ ਹੈ ਇਸ ਗਰਾਊਂਡ ਵਿੱਚ, ਕਿਉਂਕਿ ਵੱਡੇ ਗਰਾਊਂਡ ਵਿੱਚ ਕਈ ਬੰਦੇ ਨਹੀਂ ਖੇਡ ਸਕਦੇ ਸਾਡੇ ਵਰਗੇ ਖਿਡਾਰੀ ਜਿਹੜੇ ਛੱਡ ਚੁੱਕੇ ਹੈ, ਤੇ ਆਹ ਗਰਾਊਂਡ ਵਿੱਚ ਬੱਚੇ ਤੋਂ ਲੈ ਕੇ 40-40 ਸਾਲਾਂ ਦੇ ਖਿਡਾਰੀ ਖੇਡ ਸਕਦੇ ਆ।
ਇਹ ਕਿੰਨਾ ਸਮਾਂ ਚੱਲੇਗਾ?
ਇਹ ਜੀ 17 ਦਿਨ ਚੱਲੂਗਾ ਲਗਾਤਾਰ ਜੀ, 18ਵੇਂ ਦਿਨ ਫਾਈਨਲ ਹੋਊਗਾ ਜੀ, 27 ਤਰੀਕ ਨੂੰ ਇਸ ਮੈਚ ਦਾ ਫਾਈਨਲ ਹੋ ਜਾਊਗਾ।
ਕੋਮਲ ਜੀ,
ਇਸ ਤੋਂ ਇਲਾਵਾ ਕੋਈ ਟਰੋਫੀ ਵਗੈਰਾ ਵੀ ਦਿੱਤੀ ਜਾ ਰਹੀ ਹੈ ਜਾਂ ਕੋਈ
ਹਾਂਜੀ, ਜਿਹੜੀ ਫਾਈਨਲ ਮੈਚ ਜਿੱਤੂਗੀ ਫਾਈਨਲ ਟੀਮ 11,000 ਰੁਪਏ ਇਨਾਮ ਹੈ ਜੀ, ਤੇ ਜਿਹੜੀ ਫਾਈਨਲ ਮੈਚ ਹਾਰੂਗੀ ਉਹਨੂੰ 7100 ਰੁਪਏ ਇਨਾਮ ਪਲੱਸ ਟਰੋਫੀਆਂ ਦਿੱਤੀਆਂ ਜਾਣਗੀਆਂ।
ਕੋਮਲ ਜੀ, ਕੀ ਲੱਗਦਾਗਾ ਤੁਹਾਨੂੰ ਜਿਹੜਾ ਪੰਜਾਬ ਸਰਕਾਰ ਦਾ ਇਹ ਕਦਮ ਉਠਾਇਆ ਗਿਆਗਾ, ਕਿਸ ਤਰ੍ਹਾਂ ਦੇਖਦੇ ਹੋ ਫਿਰ ਇਸ ਨੂੰ ਤੁਸੀਂ?
ਆ ਸਾਡੇ ਲਈ ਤਾਂ ਜੀ ਜਿਹੜੇ ਕ੍ਰਿਕਟ ਪ੍ਰੇਮੀ ਜਾਂ ਕ੍ਰਿਕਟ ਖਿਡਾਰੀ ਆ, ਸਾਡੇ ਲਈ ਤਾਂ ਐਮਐਲਏ ਸਾਹਿਬ ਸਾਡੇ ਬਹੁਤ ਵਧੀਆ ਵੀ ਬਹੁਤ ਸਾਨੂੰ ਚੰਗੀ ਗੱਲ ਲੱਗੀ ਵੀ ਐਮਐਲਏ ਅਮੋਲਕ ਜੀ ਆਏ, ਜੋ ਆਪ ਵੀ ਕ੍ਰਿਕਟ ਖੇਡਦੇ ਆ। ਇੱਥੇ ਜੈਤੋ ਜੇ ਕੋਈ ਸਕਰੀਨ ਲਵਾਉਣੀ ਹੋਵੇ ਜਾਂ ਕ੍ਰਿਕਟ ਦਾ, ਅਸੀਂ ਕਦੇ ਵੀ ਐਮਐਲਏ ਸਾਹਿਬ ਨੂੰ ਫੋਨ ਕਰਦੇ ਆ, ਇਹਨਾਂ ਨੇ ਸਾਨੂੰ ਕਦੇ ਨਾ ਹੀ ਨਹੀਂ ਕੀਤੀ। ਹਾਲਾਂਕਿ ਦੂਜੇ ਜਿਹੜੇ ਖਿਡਾਰੀ ਆ, ਉਹਨਾਂ ਨੂੰ ਐ ਹੁੰਦਾ ਵੀ ਇਹ ਕ੍ਰਿਕਟ ਨੂੰ ਜ਼ਿਆਦਾ ਪਿਆਰ ਕਰਦੇ ਆ, ਪਰ ਐਮਐਲਏ ਸਾਹਿਬ ਦਾ ਸਾਨੂੰ ਬਹੁਤ ਸਪੋਰਟ ਮਿਲਦੀ ਹੈ।
ਹਾਂਜੀ, ਯੁੱਧ ਨਸ਼ੇ ਦੇ ਵਿਰੁੱਧ ਜੋ ਨਾਈਟ ਟੂਰਨਾਮੈਂਟ ਕ੍ਰਿਕਟ ਕਰਾਇਆ ਜਾ ਰਿਹਾ ਹੈ, ਐਮਐਲਏ ਅਮੋਲਕ ਸਿੰਘ ਜੀ ਦੇ ਦਿਸ਼ਾ ਅਨੁਸਾਰ ਕਰਾਇਆ ਜਾ ਰਿਹਾ ਹੈ। ਇਹ ਟੂਰਨਾਮੈਂਟ ਆਉਣ ਵਾਲੀ ਪੀੜ੍ਹੀ ਜੋ ਨਸ਼ਿਆਂ ਤੋਂ ਦੂਰ ਰਹਿਣ, ਇਸ ਲਈ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ।
ਠੀਕ ਹੈ।